Audio Jungle.
ਜੀ ਸਰ।
ਕੱਲ ਇੱਕ ਜਿਹੜਾ ਮੋਟਰਸਾਈਕਲ ਹਰਮੇਲ ਸਿੰਘ ਨਾਮ ਦੇ ਲੜਕੇ ਦਾ ਮੋਟਰਸਾਈਕਲ ਚੋਰੀ ਹੋਇਆ ਸੀ ਮੇਨ ਬਾਜ਼ਾਰ ਦੇ ਵਿੱਚੋਂ, ਜਿਹਦੇ ਤਹਿਤ ਜਦੋਂ ਉਹ ਆਪਦਾ ਮੋਟਰਸਾਈਕਲ ਲੱਭਦੇ ਹੋਏ ਇੱਥੇ ਜਯੰਤ ਕੁਮਾਰ ਕਬਾੜੀਏ ਦੀ ਦੁਕਾਨ ਤੇ ਪਹੁੰਚੇ ਤੇ ਉਹਨਾਂ ਨੇ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ, ਜਿਹਦੇ ਤੇ ਪੁਲਿਸ ਇੱਥੇ ਮੌਕੇ ਤੇ ਪਹੁੰਚ ਜਿਹੜਾ ਅ, ਮੋਟਰਸਾਈਕਲ ਬਰਾਮਦ ਕਰਾ ਲਿਆ ਸੀ। ਤੇ ਇਹ ਇੱਕ ਵਾ ਪਤਾ ਲੱਗਾ ਵੀ ਇਹ ਕਬਾੜੀਆ ਜਿਹੜਾ ਜਿਹੜਾ ਇਹ ਵੱਖਰੇ ਵੱਖਰੇ ਹੋਰ ਮੋਟਰਸਾਈਕਲ ਚੋਰੀ ਦੇ ਲੈ ਕੇ ਉਹਨਾਂ ਨੂੰ ਕੱਟ ਕੇ ਤੇ ਛੋਟੇ ਪਾਰਟਸ ਜਿਹੜੇ ਆ ਉਹਨਾਂ ਦੇ ਵੇਚ ਦਿੰਦਾ ਹੈ। ਜਿਹਦੇ ਤਹਿਤ ਇਹਦੇ ਇਹਦੇ ਅ, ਖਿਲਾਫ ਕੱਲ ਮੁਕੱਦਮਾ ਨੰਬਰ ਆ- ਜਿਹੜਾ ਅੱਠ ਅਧੀਨ ਧਾਰਾ ਅਮ, ਤਿੰਨ ਸੌ ਤਿੰਨ ਅ, ਜਿਮਨ ਦੋ ਅ, ਦੋ ਸੌ ਅਠੱਤੀ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਤੇ ਇਹਦਾ ਜਿਹੜਾ ਕਾਫੀ ਮਾਤਰਾ ਵਿੱਚ ਜਿਹੜੇ ਕਿ ਕਰੀਬ ਵੀਹ ਦੇ ਕਰੀਬ ਜਿਹੜੇ ਆ ਅ, ਜਿਹੜੇ ਨੇ ਮੋਟਰਸਾਈਕਲ ਅ, ਚੋਰੀ ਦੇ ਮੋਟਰਸਾਈਕਲ ਸੀ, ਉਹਨਾਂ ਦੇ ਇੰਜਣ ਵਗੈਰਾ ਪਾਰਟਸ ਜੋ ਵੀ ਸੀ ਉਹ ਸਾਨੂੰ ਬਰਾਮਦ ਹੋਏ ਆ। ਤੇ ਇਹਨੂੰ ਇਸ ਨੂੰ ਜਿਹੜਾ ਅ, ਆਪਣੇ ਜਿਹੜੀ ਦ- ਇਹਦੀ ਦੁਕਾਨ ਹੈ ਉਹਨੂੰ ਸੀਲ ਕਰ ਦਿੱਤਾ ਗਿਆ। ਤੇ ਜਿਹੜੇ ਹੋਰ ਵੀ ਕੋਈ ਇਸ ਤਰ੍ਹਾਂ ਜੇ ਜੋ ਵੀ ਗਲਤ ਕੰਮ ਕਰਨਗੇ, ਜੋ ਵੀ ਇਸ ਤਰ੍ਹਾਂ ਕਬਾੜ ਦਾ ਕੰਮ ਕਰਦੇ ਆ, ਸਾਰੇ ਨਹੀਂ, ਜੋ ਵੀ ਜਿਹੜਾ ਵੀ ਬੰਦਾ ਮਤਲਬ ਗਲਤ ਕੰਮ ਕਰਦਾ ਉਹਦੇ ਖਿਲਾਫ ਵੀ ਇਸ ਤਰ੍ਹਾਂ ਹੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੀ ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਸੀਲ ਕੀਤੀਆਂ ਜਾਣਗੀਆਂ।
ਜੀ ਸਰ।
ਕੱਲ ਇੱਕ ਜਿਹੜਾ ਮੋਟਰਸਾਈਕਲ ਹਰਮੇਲ ਸਿੰਘ ਨਾਮ ਦੇ ਲੜਕੇ ਦਾ ਮੋਟਰਸਾਈਕਲ ਚੋਰੀ ਹੋਇਆ ਸੀ ਮੇਨ ਬਾਜ਼ਾਰ ਦੇ ਵਿੱਚੋਂ, ਜਿਹਦੇ ਤਹਿਤ ਜਦੋਂ ਉਹ ਆਪਦਾ ਮੋਟਰਸਾਈਕਲ ਲੱਭਦੇ ਹੋਏ ਇੱਥੇ ਜਯੰਤ ਕੁਮਾਰ ਕਬਾੜੀਏ ਦੀ ਦੁਕਾਨ ਤੇ ਪਹੁੰਚੇ ਤੇ ਉਹਨਾਂ ਨੇ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ, ਜਿਹਦੇ ਤੇ ਪੁਲਿਸ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਅਸੀਂ ਜਿਹੜਾ ਅ, ਮੋਟਰਸਾਈਕਲ ਬਰਾਮਦ ਕਰਾ ਲਿਆ ਸੀ। ਤੇ ਇਹ ਇੱਕ ਵਾ ਪਤਾ ਲੱਗਾ ਵੀ ਇਹ ਕਬਾੜੀਆ ਜਿਹੜਾ ਜਿਹੜਾ ਇਹ ਵੱਖਰੇ ਵੱਖਰੇ ਹੋਰ ਮੋਟਰਸਾਈਕਲ ਚੋਰੀ ਦੇ ਲੈ ਕੇ ਉਹਨਾਂ ਨੂੰ ਕੱਟ ਕੇ ਤੇ ਛੋਟੇ ਪਾਰਟਸ ਜਿਹੜੇ ਆ ਉਹਨਾਂ ਦੇ ਵੇਚ ਦਿੰਦਾ ਹੈ। ਜਿਹਦੇ ਤਹਿਤ ਇਹਦੇ ਇਹਦੇ ਅ, ਖਿਲਾਫ ਕੱਲ ਮੁਕੱਦਮਾ ਨੰਬਰ ਆ- ਜਿਹੜਾ ਅੱਠ ਅਧੀਨ ਧਾਰਾ ਅਮ, ਤਿੰਨ ਸੌ ਤਿੰਨ ਅ, ਜਿਮਨ ਦੋ ਅ, ਦੋ ਸੌ ਅਠੱਤੀ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਤੇ ਇਹਦਾ ਜਿਹੜਾ ਕਾਫੀ ਮਾਤਰਾ ਵਿੱਚ ਜਿਹੜੇ ਕਿ ਕਰੀਬ ਵੀਹ ਦੇ ਕਰੀਬ ਜਿਹੜੇ ਆ ਅ, ਜਿਹੜੇ ਨੇ ਮੋਟਰਸਾਈਕਲ ਅ, ਚੋਰੀ ਦੇ ਮੋਟਰਸਾਈਕਲ ਸੀ, ਉਹਨਾਂ ਦੇ ਇੰਜਣ ਵਗੈਰਾ ਪਾਰਟਸ ਜੋ ਵੀ ਸੀ ਉਹ ਸਾਨੂੰ ਬਰਾਮਦ ਹੋਏ ਆ। ਤੇ ਇਹਨੂੰ ਇਸ ਨੂੰ ਜਿਹੜਾ ਅ, ਆਪਣੇ ਜਿਹੜੀ ਦ- ਇਹਦੀ ਦੁਕਾਨ ਹੈ ਉਹਨੂੰ ਸੀਲ ਕਰ ਦਿੱਤਾ ਗਿਆ। ਤੇ ਜਿਹੜੇ ਹੋਰ ਵੀ ਕੋਈ ਇਸ ਤਰ੍ਹਾਂ ਜੇ ਜੋ ਵੀ ਗਲਤ ਕੰਮ ਕਰਨਗੇ, ਜੋ ਵੀ ਇਸ ਤਰ੍ਹਾਂ ਕਬਾੜ ਦਾ ਕੰਮ ਕਰਦੇ ਆ, ਸਾਰੇ ਨਹੀਂ, ਜੋ ਵੀ ਜਿਹੜਾ ਵੀ ਬੰਦਾ ਮਤਲਬ ਗਲਤ ਕੰਮ ਕਰਦਾ ਉਹਦੇ ਖਿਲਾਫ ਵੀ ਇਸ ਤਰ੍ਹਾਂ ਹੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੀ ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਸੀਲ ਕੀਤੀਆਂ ਜਾਣਗੀਆਂ।
ਜੀ ਸਰ।
ਕੱਲ ਇੱਕ ਜਿਹੜਾ ਮੋਟਰਸਾਈਕਲ ਹਰਮੇਲ ਸਿੰਘ ਨਾਮ ਦੇ ਲੜਕੇ ਦਾ ਮੋਟਰਸਾਈਕਲ ਚੋਰੀ ਹੋਇਆ ਸੀ ਮੇਨ ਬਾਜ਼ਾਰ ਦੇ ਵਿੱਚੋਂ, ਜਿਹਦੇ ਤਹਿਤ ਜਦੋਂ ਉਹ ਆਪਦਾ ਮੋਟਰਸਾਈਕਲ ਲੱਭਦੇ ਹੋਏ ਇੱਥੇ ਜਯੰਤ ਕੁਮਾਰ ਕਬਾੜੀਏ ਦੀ ਦੁਕਾਨ ਤੇ ਪਹੁੰਚੇ ਤੇ ਉਹਨਾਂ ਨੇ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ, ਜਿਹਦੇ ਤੇ ਪੁਲਿਸ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਅਸੀਂ ਜਿਹੜਾ ਅ, ਮੋਟਰਸਾਈਕਲ ਬਰਾਮਦ ਕਰਾ ਲਿਆ ਸੀ। ਤੇ ਇਹ ਕਵਾ ਪਤਾ ਲੱਗਾ ਵੀ ਇਹ ਕਬਾੜੀਆ ਜਿਹੜਾ ਜਿਹੜਾ ਇਹ ਵੱਖਰੇ ਵੱਖਰੇ ਹੋਰ ਮੋਟਰਸਾਈਕਲ ਚੋਰੀ ਦੇ ਲੈ ਕੇ ਉਹਨਾਂ ਨੂੰ ਕੱਟ ਕੇ ਤੇ ਛੋਟੇ ਪਾਰਟਸ ਜਿਹੜੇ ਆ ਉਹਨਾਂ ਦੇ ਵੇਚ ਦਿੰਦਾ ਹੈ। ਜਿਹਦੇ ਤਹਿਤ ਇਹਦੇ ਇਹਦੇ ਅ, ਖਿਲਾਫ ਕੱਲ ਮੁਕੱਦਮਾ ਨੰਬਰ ਆ- ਜਿਹੜਾ ਅੱਠ ਅਧੀਨ ਧਾਰਾ ਅਮ, ਤਿੰਨ ਸੌ ਤਿੰਨ ਅ, ਜਿਮਨ ਦੋ ਅ, ਦੋ ਸੌ ਅਠੱਤੀ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਤੇ ਇਹਦਾ ਜਿਹੜਾ ਕਾਫੀ ਮਾਤਰਾ ਵਿੱਚ ਜਿਹੜੇ ਕਰੀਬ ਵੀਹ ਦੇ ਕਰੀਬ ਜਿਹੜੇ ਆ ਅ, ਜਿਹੜੇ ਨੇ ਮੋਟਰਸਾਈਕਲ ਅ, ਚੋਰੀ ਦੇ ਮੋਟਰਸਾਈਕਲ ਸੀ, ਉਹਨਾਂ ਦੇ ਇੰਜਣ ਵਗੈਰਾ ਪਾਰਟਸ ਜੋ ਵੀ ਸੀ ਉਹ ਸਾਨੂੰ ਬਰਾਮਦ ਹੋਏ ਆ। ਤੇ ਇਹਨੂੰ ਇਸ ਨੂੰ ਜਿਹੜਾ ਅ, ਆਪਣੇ ਜਿਹੜੀ ਦ- ਇਹਦੀ ਦੁਕਾਨ ਹੈ ਉਹਨੂੰ ਸੀਲ ਕਰ ਦਿੱਤਾ ਗਿਆ। ਤੇ ਜਿਹੜੇ ਹੋਰ ਵੀ ਕੋਈ ਇਸ ਤਰ੍ਹਾਂ ਜੇ ਜੋ ਵੀ ਗਲਤ ਕੰਮ ਕਰਨਗੇ, ਜੋ ਵੀ ਇਸ ਤਰ੍ਹਾਂ ਕਬਾੜ ਦਾ ਕੰਮ ਕਰਦੇ ਆ, ਸਾਰੇ ਨਹੀਂ, ਜੋ ਵੀ ਜਿਹੜਾ ਵੀ ਬੰਦਾ ਮਤਲਬ ਗਲਤ ਕੰਮ ਕਰਦਾ ਉਹਦੇ ਖਿਲਾਫ ਵੀ ਇਸ ਤਰ੍ਹਾਂ ਹੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੀ ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਸੀਲ ਕੀਤੀਆਂ ਜਾਣ।